ਅੱਜ ਆਪਾਂ ਸਾਰੇ ਮੇਰੇ ਪਿਤਾ ਤੇ ਸ਼ਰੋਮਣੀ ਕਾਲੀ ਦਲ ਦੇ ਸੇਵਾਦਾਰ ਕਹ ਦੋ ਇਹਨਾਂ ਨੇ ਸਾਰੀ ਜ਼ਿੰਦਗੀ ਸ਼ਰੋਮਣੀ ਕਾਲੀ ਦਲ ਦੀ ਤੇ ਪੰਜਾਬ ਦੀ ਸੇਵਾ ਕੀਤੀ ਸਪ੍ਰਕਾਸ਼ ਸਿੰਘ ਜੀ ਬਾਲੂ ਦੇ ਜਨਮ ਦਿਹਾੜੇ ਆਪਾਂ ਸਾਰੇ ਇਕੱਠੇ ਹੋਇਆ ਮੈਥੋਂ ਪਹਿਲੇ ਅਰਸ਼ੀ ਸਾਹਿਬ ਨੇ ਮੰਤਰੀ ਜੀ ਨੇ ਜਾਨੀ ਸਾਹਿਬ ਨੇ ਤੇ ਸਾਰਿਆਂ ਨੇ ਉਹਨਾਂ ਦੇ ਜੀਵਨ ਬਾਰੇ ਗੱਲ ਕੀਤੀ ਤੇ ਮੈਂ ਬੈਠੇ-ਬੈਠੇ ਸੋਚ ਰਿਹਾ ਸੀ ਤੇ ਮੈਂ ਨੋਟ ਕੀਤਾ ਕਿ ਪਿਛਲੇ ਮੁੱਖ ਮੰਤਰੀ ਕਿੰਨੇ ਰਹੇ ਆ ਗਿਆਨੀ ਰੈਲਸਿੰਗ 5 ਸਾਲ ਰਹੇ ਦਰਬਾਰਾ ਸਿੰਘ 5 ਸਾਲ ਰਹਾ ਦੇਵ ਸਿੰਘ 5 ਸਾਲ ਰਹਾ 15 ਸਾਲ ਹੋ ਗਏ ਕੈਪਟਨ ਅਮਰਿੰਦਰ ਸਿੰਘ 10 ਸਾਲ ਰਹਿਆ 25 ਸਾਲ ਹੋ ਗਏ ਤੇ ਹੁਣ ਭਗਵੰਤ ਮਾਨ 5 ਸਾਲ 30 ਸਾਲ ਇੱਕ ਸੂਬੇ ਦੇ ਵਿੱਚ ਆ ਮੁੱਖ ਮੰਤਰੀ ਰਹੇ ਤੇ ਇਹਨਾਂ ਦੇ ਵਿੱਚ ਵਿੱਚ ਬਾਦਲ ਸਾਹਿਬ ਰਹੇ 22 ਸਾਲ ਇੰਨਾ 30 ਸਾਲਾਂ ਤੇ ਪੰਜ ਮੁੱਖ ਮੰਤਰੀਆਂ ਦੀ ਇੱਕ ਨਿਸ਼ਾਨੀ ਨਹੀਂ ਕਿ ਤੱਕ ਸਕਦਾ ਤੇ ਕੋਈ ਵੀ ਲੀਡਰ ਕਿਸ ਪਾਰਟੀ ਦੇ ਹੈ उन्हीचां सुनो कित नहीं साढे दरबारा सिंह ने चीज बनाई या गया जैल सिंह जी ने आती कितनी जिक्र ही नहीं पांच साल दस साल जो लोग ने जिम्मेवारी दिखी सुची हाथी टबा दी किसी कोई ਤੇ ਮੈਂ ਦੇਖ ਰਿਹਾ ਸੀ ਜੇ ਵੱਡੇ ਪੰਨ ਸਾਹਿਬ ਨਾ ਸਿਆਸੀ ਹੁੰਦੇ ਤੇ ਅਜੇ ਹੋਰ ਪੰਜ ਹੋ ਜਾਂਦੇ ਮੁੱਖ ਮੰਤਰੀ ਤੇ ਪੰਜਾਬ ਕਿੱਥੇ ਹੁੰਦਾ ਸੀ ਨਾ ਆਪਣੀਆਂ ਮੰਡੀਆਂ ਹੁੰਦੀਆਂ ਸੀ ਨਾ ਐਮਐਸਪੀ ਹੁੰਨੀ ਸੀ ਨਾ ਅਦਰ ਸਕੂਲ ਹੁੰਦੇ ਸੀ ਨਾ ਯੂਨੀਵਰਸਟੀਆਂ ਹੁੰਦੀਆਂ ਸੀ ਨਾ ਸੜਕਾਂ ਹੁੰਦੀਆਂ ਸੀ ਨਾ ਕਸੀਆਂ ਹੁੰਦੀਆਂ ਸੀ ਤੇ ਮੈਂ ਲੈਦਾ ਪਾਣੀ ਤਾਂ ਸਾਰਾ ਹਰਿਆਣੇ ਨੂੰ ਚਲੀ ਜਾਣਾ ਜੀ ਕੁਛ ਰਹਿਣਾ ਵੀ ਨਹੀਂ ਸਿੱਤੇ ਗੜਾਈ ਕੀ ਲੈ ਰੰਗੀ ਸੀ ਦੇਖੋ ਇੱਕ ਇਨਸਾਨ ਜਿਸਨੇ ਸਾਰੀ ਪੰਜਾਬ ਦੀ ਮੈਸੇਜ ਸਹੀ ਦੱਸਾਂ ਕਿਤੇ ਵੀ ਚਲੇ ਜਾ ਮੈਂ ਬੜੀ ਖੁਸ਼ੀ ਹੁੰਦਾ ਕਿਤੇ ਮੈਨੂੰ ਜਾਨਣਾ ਹੁੰਦਾ ਮੈਂ ਨੋਟ ਕਰ ਦਨੰਨਾ ਹੁਣ ਸੜਕ ਤੇ ਚੜ ਗਏ ਇੱਧਰ ਦੇਖਿਆ ਆ ਬਾਪੂ ਜੀ ਇਹ ਬਲਾਲ ਸਾਹਿਬ ਨੇ ਆ ਸੜਕ ਵੀ ਬਲਾਲ ਸਾਹਿਬ ਨੇ ਹੈ ਚਾਰੇ ਤਰਫ ਤੁਸੀਂ ਪੂਰੀ ਪੰਜਾਬ ਇੱਕ ਪਾਸੇ ਤੋਂ ਦੂਜੇ ਪਾਸੇ ਚਲੇ ਜਾਓ ਕੱਲੀ ਉਹਨਾਂ ਦੀ ਨਿਸ਼ਾਨੀ ਦਿਖੂਗੀ ਹੋਰ ਕਿਸੇ ਦੀ ਨਿਸ਼ਾਨੀ ਨਹੀਂ ਦਿਖੂਗੀ ਆਹ ਹੁੰਦੀ ਹੈ ਸੇਵਾ ਆਈ ਕਾਰਨ ਜਿਹੜੇ ਇੱਕ ਇਨਸਾਨ ਪੰਜ ਵਾਰ ਮੁੱਖ ਮੰਤਰੀ ਬਣੇ ਮੈਂ ਬੜਾ ਕੁਸ਼ਤੀਸਮਤ ਹਾਂ ਮੈਂ ਤੁਹਾਡਾ ਬੇਟਾ ਇੱਕ ਬਹੁਤ ਵੱਡੀ ਜੁਗਮਾਰੀ ਵੀ ਹੈ ਦੇਖੋ ਜੋ ਬਾਦਲ ਸਾਹਿਬ ਨੇ ਜੋ ਉਤੇ ਲੀਕ ਫੈਲਦੀ ਹੈ ਉਹਨੂੰ ਮਨਟੇਨ ਕਰਨਾ ਬੜਾ ਔਖਾ ਹੈ ਜੋ ਬਾਦਲ ਸਾਹਿਬ ਦੀ ਸੋਚ ਰਹੀ ਹੈ ਮੈਂ ਦੋ ਤਿੰਨ ਲਫ਼ਜ਼ਾਂ ਦੱਸਣ ਉਹ ਇੱਕ ਨੈਸ਼ਨਲਿਸਟ ਸੀ ਇੱਕ ਸੈਕੂਲਰ ਸੀ ਇੱਕ ਪੰਜਾਬ ਦੇ ਲੋਕਾਂ ਦੀ ਸਾਰਿਆਂ ਦੀ ਆਵਾਜ਼ ਸੀ ਉਹ ਸਾਰਿਆਂ ਦੀ ਲੜਾਈ ਲੜਦੇ ਸੀ ਭਾਵੇਂ ਗਰੀਬ ਹੋਏ ਭਾਵੇਂ ਦੁਕਾਨਦਾਰ ਹੋਏ ਭਾਵੇਂ ਕਿਸਾਨ ਹੋਏ ਭਾਵੇਂ ਇੰਡਸਟਰੀਸਟ ਹੋਏ ਸਾਰੇ ਕਹਿੰਦੇ ਸੀ ਬਾਦਲ ਸਾਹਿਬ ਸਾਡੇ ਆ ਸੋ ਮੈਂ ਕਹਿਣਾ ਚਾਹੁੰਦਾ ਹੈ ਉਹਨਾਂ ਦੀ ਪਚੌਥੀ ਸੋਚ ਸੀ ਪੰਜਾਬ ਵਿੱਚ ਭਾਈਚਾਰਕ ਕਿਸਾਨ ਤੇ ਅਮਨ ਸ਼ਾਂਤੀ ਰੱਖਣਾ ਕਿਉਂਕਿ ਨੂੰ ਪਤਾ ਹੈ ਜੇ ਅਮਨ ਸ਼ਾਂਤੀ ਰਹੂਗੀ ਤੇ ਭਾਈਚਾਰ ਸਾਨੂੰਗਾ ਤਾਂ ਪੰਜਾਬ ਬਚੂਗਾ ਤੇ ਮੈਂ ਪ੍ਰਧਾਨ ਹੋਣ ਦੇ ਨਾਤੇ ਇੱਕ ਕਲੀਅਰ ਦੇ ਮੈਂ ਵਾਅਦਾ ਕਰਦਾ ਕੋਈ ਸੋਚ ਅਕਾਲੀ ਦਰਬੀ ਅੱਜ ਵੀ ਰਹੂਗੀ ਸੋਹਣੇ ਨਿਹਾਲ ਸਾਡੇ ਵਾਸਤੇ ਅਕਾਲੀ ਦਲ ਵਾਸਤੇ ਪੰਜਾਬ ਵਾਸਤੇ ਕੋਈ ਵੀ ਕੁਰਬਾਨੀ ਦੇਣੀ ਪਏ ਜਿਵੇਂ ਵੱਡੇ ਬਾਦਲ ਸਾਹਿਬ ਸੋਚਦੇ ਨਹੀਂ ਸੀ ਫੈਸਲਾ ਲੈਣ ਨੂੰ ਜੇ ਕੋਈ ਪੰਜਾਬ ਪ੍ਰਤੀ ਲੈਣਾ ਪਏ ਪੰਥ ਪ੍ਰਤੀ ਲੈਣਾ ਪਏ ਐ ਨਹੀਂ ਸੋਚਦੇ ਸੀ ਕਿ ਮੇਰੇ ਘਰ ਦਾ ਕੀ ਬਣੂਗਾ ਮੇਰੇ ਇੱਤਨਾਂ ਦੇ ਵਿੱਚੋਂ ਉਹਨਾਂ ਵਾਂਗ ਸਾਰਾ ਕੁਝ ਕੌਮ ਸੀ ਤੇ ਪੰਜਾਬ ਸੀ ਇਸ ਕਰਕੇ ਮੈਂ ਵਾਅਦਾ ਕਰਦਾ ਹਾਂ ਕਿ ਮੇਰੇ ਵਾਸਤੇ ਪੰਜਾਬ ਦੀ ਪ੍ਰੈਸਟੀਜ ਖਾਲਸਾ ਪੰਥ ਦੀ ਬੜੀ ਪ੍ਰੈਸਟੀਜ ਪੰਜਾਬ ਦੇ ਲੋਕਾਂ ਦੀ ਪ੍ਰੈਸਟੀਜ ਤੇ ਕਾਲੀ ਜਨ ਦੀ ਪ੍ਰੈਸਟੀਜ ਤੇ ਕਿਤੇ ਕੰਪਰੋਮਾਈਜ਼ ਨਹੀਂ ਹੋਊਗਾ ਨਾ ਮੈਂ ਅੱਜ ਕੀਤਾ ਤੇ ਨਾ ਕਿਤੇ ਕਰਾਂਗਾ ਫੋੜੇ ਸਾਰਿਆਂ ਦਾ ਸਾਥ ਚਾਹੀਦਾ ਮੈਂ ਇਹਨਾ ਕਹਿ ਸਕਦਾ ਆਕਾਲੀ ਦੇ ਕੋਲੇ ਹਿੰਮਤ ਹੈ ਕਾਲੀ ਦੇ ਕੋਲੇ ਉਹ ਜਜ਼ਬਾ ਜਿਹੜਾ ਪੰਜਾਬ ਨੂੰ ਕਿਤੇ ਕਿਤੇ ਲੈ ਜਾ ਸਕਦਾ ਤੇ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ ਮੈਂ ਇਹਨਾ ਕਹਿਣਾ ਚਾਹਣਾ ਅੱਜ ਲੋੜ ਹੈ ਪੰਜਾਬ ਨੂੰ ਬਚਾਉਣ ਦੀ ਜੋ ਹਾਲਾਤ ਪੰਜਾਬ ਦੇ ਬਣ ਗਏ ਹੈ ਕਿਤੇ ਕਿਤੇ ਡਰ ਲੱਗਦਾ ਹੈ ਜੇ ਗਲਤੀ ਫਿਰ ਤੋਂ ਹੋ ਗਈ ਕੋਈ ਹੋਰ ਆ ਗਿਆ ਆਜਿਹੜੇ ਮੈਂ ਨਾਲ ਕੇ ਸੀ 5 30 ਸਾਲ ਫਿਰ 35 ਸਾਲ ਹੋ ਜਾਣਗੇ ਫਿਰ 40 ਸਾਲ ਹੋ ਜਾਣਗੇ ਆ ਡਬੋਦੇਗੇ ਸਾਰੇ ਆ ਸਾਰੇ ਕਲੇਮ ਨਾਂ ਦੇ ਚੀਮ ਨਿੱਟ ਰਹੇ ਆ ਆ ਪੰਜਾਬ ਦੇ ਲੋਕਾਂ ਦੇ ਚੀਮਨਿਸਟਰ ਨਹੀਂ ਸੀ ਆ ਸੇਵਾ ਕਰਨ ਵਾਸਤੇ ਨਹੀਂ ਸੀ ਆ ਇਕੱਲੇ ਰਾਜ ਕਰਨ ਵਾਸਤੇ ਆਇਆ ਕਿ ਨਾਲ ਵਾਸਤੇ ਰਾਜ ਕਰਨਾ ਪ੍ਰਾਇਰੀਟੀ ਹੈ ਸੇਵਾ ਕਰਨਾ ਨਹੀਂ ਤੋਂ ਅੱਜ ਉਹਨਾਂ ਦੀ ਯਾਦ ਵਿੱਚ ਆਪਾਂ ਇੱਥੇ ਇਦੇ ਬਾਜੋ ਜਿਹੜਾ ਸਟੈਚੂ ਬਣਾਇਆ ਉਹਦਾ ਆਪਾਂ ਕਰਾਂਗੇ ਐਸੀ ਜਗ੍ਹਾ ਤੇ ਕੋਸ਼ਿਸ਼ ਕਰਾਂਗੇ 2 ਸਾਲ ਜਾਂ 1.5 ਸਾਲ ਦੇ ਅੰਦਰ ਇੱਕ ਬਹੁਤ ਵੱਡਿਆ ਮਿਊਜ਼ੀਅਮ ਬਣਾਇਆ ਜਾਏ ਜਿਹੜਾ ਉਹਨਾਂ ਦੇ ਜੀਵਨ ਬਾਰੇ ਸਾਰਾ ਜੀਵਨ ਕਿਵੇਂ ਰਿਹਾ ਕਿੱਥੋਂ ਸ਼ੁਰੂ ਹੋਇਆ ਕੀ ਉਹਨਾਂ ਦੀ ਸੋਚ ਸੀ ਸਾਰੀ ਸਟੋਰੀ ਉਹਨਾਂ ਦੀ ਲਾਈਫ ਦੀ ਅਸੀਂ ਇਸ ਮਿਊਜ਼ੀਅਮ 'ਚ ਦਿਖਾਵਾਂਗੇ ਤੇ ਅਸੀਂ ਜਿਹੜੇ ਵਿਰਾਸਤ ਸਿੰਘ ਖਾਲਸਾ ਬਣਾਇਆ ਉਹ ਹੀ ਬੰਦੇ ਨਾਲ ਅਸੀਂ ਗੱਲ ਕੀਤੀ ਹੈ ਉਹੀ ਇੱਥੇ ਬਣਾਉਗਾ ਤੇ ਫਿਰ ਮੈਂ ਸਾਰੀ ਸੰਗਤ ਦਾ ਸਾਰੇ ਮੋਟਰਾਂ ਦਾ ਸਾਰੀ ਪਾਰਟੀਆਂ ਦੇ ਲੀਡਰ ਆਏ ਆ ਦਿਲੋਂ ਮੈਂ ਤੁਹਾਡਾ ਧੰਨਵਾਦ ਕਰਦਾ ਤੁਸੀਂ ਭਲ ਸਿੰਘ ਸਾਹਿਬ ਦੇ ਜਨਨ ਦਿਹਾੜੇ ਤੇ ਤੁਸੀਂ ਸਾਡੇ ਵਿੱਚ ਉਹਨਾਂ ਅਰਦਾਸ ਵਿੱਚ ਸ਼ਾਮਿਲ ਹੋਇਆ ਤੁਹਾਡਾ ਸਾਰਿਆਂ ਦਾ ਧੰਨਵਾਦ